ਜਿਹੜੀ ਦੁਕਾਨ ਸੀ, ਉਹਦੇ ਵਿੱਚੋਂ ਛੱਤ ਪਾੜ ਕੇ ਅਹ, ਪੁਰਾਣੇ mobile ਤੇ ਕੁਝ ਨਵੇਂ mobile ਤੇ ਕੁਝ ਅਸੈਸਰੀ ਚੋਰੀ ਕਰ ਲਈ ਗਈ ਸੀ। ਸੂਚਨਾ ਸਾਨੂੰ ਸਵੇਰ ਨੌ ਸਾਢੇ ਨੌ ਵਜੇ ਥਾਣੇ ਮਿਲਦੀ ਹੈ। ਇੰਸਪੈਕਟਰ ਅੰਗਰੇਜ਼ ਕੁਮਾਰ ਤੇ ਇਹਨਾਂ ਦੇ ਸਹਾਇਕ ਏਐਸਆਈ ਅਮਰੀਕ ਸਿੰਘ, ਇਹਨਾਂ ਨੇ ਮੁਸਤੈਦੀ ਵਰਤਦੇ ਹੋਏ ਸੱਤ ਘੰਟਿਆਂ ਦੇ ਵਿੱਚ ਇਹ ਚੋਰੀ ਟਰੇਸ ਕਰ ਲਈ। ਮਾਨਯੋਗ ਐਸਐਸਪੀ fazilka ਡਾਕਟਰ ਪ੍ਰਗਿਆ ਜੈਨ ਆਈਪੀਐਸ ਹੋਰਾਂ ਦੇ ਨਿ- ਦਿਸ਼ਾ ਨਿਰਦੇਸ਼ ਸੀਗੇ ਕਿ ਤੁਸੀਂ ਜਿਹੜੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਕਾਬੂ ਪਾਓ। ਉਸ ਸੰਬੰਧ ਵਿੱਚ ਥਾਣਾ ਸਿਟੀ ਦੇ ਐਸਐਚਓ ਅੰਗਰੇਜ਼ ਕੁਮਾਰ ਨੇ ਆਪਣਾ ਮੁਸਤੈਦੀ ਨਾਲ ਇੱਕ ਚੋਰੀ ਦਾ ਮਾਮਲਾ ਟਰੇਸ ਕੀਤਾ ਹੈ। ਚੰਦਨ ਕੁਮਾਰ ਪੁੱਤਰ ਫੂਲ ਚੰਦ ਪਾਸਵਾਨ, ਇਹ ਪ੍ਰਦੇਸੀ ਆਦਮੀ ਹੈ, ਬਿਹਾਰ ਦਾ ਰਹਿਣ ਵਾਲਾ ਹੈਗਾ, ਨੇੜੇ ਨਿਰਮਲਾ ਹਸਪਤਾਲ ਗੋਬਿੰਦ ਨਗਰੀ ਜਲਾਲਾਬਾਦ, ਉੱਥੇ mobile ਰਿਪੇਅਰ ਦੀ ਦੁਕਾਨ ਕਰਦਾ ਹੈ। ਤੇ ਤੇਰਾਂ ਚਾਰ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਇਹਦੀ ਜਿਹੜੀ ਦੁਕਾਨ ਸੀ, ਉਹਦੇ ਵਿੱਚੋਂ ਛੱਤ ਪਾੜ ਕੇ ਅਹ, ਪੁਰਾਣੇ mobile ਤੇ ਕੁਝ ਨਵੇਂ mobile ਤੇ ਕੁਝ ਅਸੈਸਰੀ ਚੋਰੀ ਕਰ ਲਈ ਗਈ ਸੀ। ਸੂਚਨਾ ਸਾਨੂੰ ਸਵੇਰ ਨੌ ਸਾਢੇ ਨੌ ਵਜੇ ਥਾਣੇ ਮਿਲਦੀ ਹੈ। ਇੰਸਪੈਕਟਰ ਅੰਗਰੇਜ਼ ਕੁਮਾਰ ਤੇ ਇਹਨਾਂ ਦੇ ਸਹਾਇਕ ਏਐਸਆਈ ਅਮਰੀਕ ਸਿੰਘ, ਇਹਨਾਂ ਨੇ ਮੁਸਤੈਦੀ ਵਰਤਦੇ ਹੋਏ ਸੱਤ ਘੰਟਿਆਂ ਦੇ ਵਿੱਚ ਇਹ ਚੋਰੀ ਟਰੇਸ ਕਰ ਲਈ। ਵਿਜੇ ਕੁਮਾਰ ਉਰਫ ਡੱਡੂ ਪੁੱਤਰ ਸੁਖਦੇਵ ਰਾਜ ਉਰਫ ਸੁੱਖਾ ਵਾਸੀ ਲੱਲਾ ਬਸਤੀ ਜਲਾਲਾਬਾਦ ਨੂੰ ਸਮਾਨ ਸਮੇਤ ਕਾਬੂ ਕਰ ਲਿਆ ਗਿਆ ਹੈ ਤੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਦੀ ਇਹ ਪਹਿਲੀ ਚੋਰੀ ਸੀ ਤੇ ਇਹ ਪਹਿਲੀ ਅਸੀਂ ਸੱਤ ਘੰਟਿਆਂ ਦੇ ਵਿੱਚ ਇਹ ਚੋਰੀ ਟਰੇਸ ਕਰ ਲਈ ਗਈ ਹੈ।
ਇਹਨਾਂ ਦਾ ਪਹਿਲਾ ਮਾਮਲੇ ਹੈਗੇ ਸਰ?
ਨਹੀਂ, ਇਹ ਤੇ ਪਹਿਲਾ ਮਾਮਲਾ ਹੀ ਹੈ, ਇੱਥੇ ਪਹਿਲਾ ਹੀ ਮਾਮਲਾ ਦਰਜ ਹੈ ਤੇ ਪਹਿਲੇ ਮਾਮਲੇ 'ਚ ਇਹ ਅਸੀਂ ਕਾਬੂ ਕਰ ਲਿਆ ਇਹਨੂੰ।
ਸਰ, ਇਕੱਲਾ ਸੀ, ਹੋਰ ਵੀ ਲੋਕ ਸੀਗੇ ਇਹਦੇ ਨਾਲ?
ਨਹੀਂ, ਇਹ ਇਕੱਲਾ ਹੀ ਸੀਗਾ ਇਹ।
ਤੇ ਇਕੱਲੇ ਵੱਲੋਂ ਚੋਰੀ ਨੂੰ ਅੰਜਾਮ?
ਇਕੱਲੇ ਵੱਲੋਂ ਚੋਰੀ ਕੀਤੀ ਗਈ। ਇਹ ਦੁਕਾਨ ਦੇ ਨਾਲ ਹੀ ਮਿੱਟੀ ਦਾ ਢੇਰ ਲੱਗਿਆ ਸੀ।
ਜੀ।
ਦੋ ਦੁਕਾਨਾਂ ਹੋਰ ਨੇ, ਇੱਕ ਲੋਹੇ ਦੀ ਹੈ, ਤੇ ਉੱਥੋਂ ਦੀ ਇਹ ਛੱਤ ਦੇ ਉੱਪਰ ਚੜਿਆ, ਉੱਪਰੋਂ ਇੱਟਾਂ ਤੋੜੀਆਂ, ਕਿਉਂਕਿ ਜਿਹੜੀ ਅਹ, ਇੱਟ ਬਾਲੇ ਦੀ ਛੱਤ ਸੀਗੀ, ਉੱਥੋਂ ਦੀ ਛੇਕ ਕਰਕੇ ਇਹ ਵਿੱਚ ਉਤਰ ਗਿਆ ਦੁਕਾਨ ਦੇ। ਤੇ ਮੈਂ ਵੀ ਮੌਕੇ ਤੇ ਵਿਜ਼ਿਟ ਕੀਤਾ, ਇੰਸਪੈਕਟਰ ਸਾਹਿਬ ਨੇ ਅਲੱਗ ਵਿਜ਼ਿਟ ਕੀਤਾ ਤੇ ਫਿਰ ਅਸੀਂ ਪਲਾਨ ਬਣਾਇਆ ਤੇ ਅਸੀਂ ਇਹ- ਇਹਨੂੰ ਕਾਬੂ ਕਰ ਲਿਆ ਸੱਤ ਘੰਟਿਆਂ ਦੇ ਵਿੱਚ।
ਸਮਾਨ ਸਾਰਾ ਬਰਾਮਦ ਕਰ ਲਿਆ?
ਹਾਂਜੀ, ਸਮਾਨ ਸਾਰਾ ਬਰਾਮਦ ਕਰ ਲਿਆ। Mobile ਇੱਕ ਦਸ mobile ਨੇ ਕੀਪੈਡ ਵਾਲੇ ਤੇ ਦ- ਇੱਕ mobile ਹੈਗਾ ਟੱਚ ਸਕਰੀਨ ਵਾਲਾ। ਹਾਂ, ਬਾਕੀ ਹੋਰ ਤਫਤੀਸ਼ ਜਾਰੀ ਹੈ, ਉਹਦਾ ਰਿਮਾਂਡ ਲਵਾਂਗੇ। ਜੇ ਹੋਰ ਕੋਈ ਵਾਰਦਾਤ ਵਗੈਰਾ ਕੀਤੀ ਹੋਈ ਜਾਂ ਕੋਈ ਰਿਕਵਰੀ ਹੋਈ ਤਾਂ ਉਹ ਕੀਤੀ ਜਾਏਗੀ।